ਸਤਿ ਸ਼੍ਰੀ ਅਕਾਲ ਦੋਸਤੋ, ਦੋ ਗੱਲਾਂ ਬਹੁਤ ਜ਼ਰੂਰੀ। ਹੁਣ ਕਿਸਾਨ ਵੀਰੋ, ਆਪਾਂ ਨੂੰ ਰੇਤੇ ਦੀ ਵਿਉਂਤਬੰਦੀ ਕਰਨੀ ਪੈਣੀ ਹੈ। ਹੁਣ ਮੇਰਾ ਇੱਕ ਜਾਣਕਾਰ ਆ ਰੇਤ ਇੰਡਸਟਰੀ 'ਚ, ਹਨਾ, ਬਹੁਤ ਰਾਜ ਜਾਣਦਾ ਰੇਤ ਇੰਡਸਟਰੀ ਦੇ ਉਹ। ਉਹਦੇ ਮੁਤਾਬਿਕ ਜੇ ਹੁਣ 1 ਕਿੱਲੇ 'ਚੋਂ 1 ਫੁੱਟ ਰੇਤਾ ਵੀ ਚੱਕੀਏ ਨਾ, ਤਾਂ 43,000 ਸਕੁਅਰ ਫੁੱਟ ਰੇਤਾ ਨਿਕਲਦਾ, ਜਿਹਦੀ ਕੀਮਤ ਜੇ ਆਪਾਂ ਸਰਕਾਰੀ ਰੇਟ ਵੀ ਮੰਨੀਏ, ਜਿਹੜਾ 2 ਰੁਪਏ ਪ੍ਰਤੀ ਫੁੱਟ ਆ, ਬਿਨਾਂ ਲੋਡਿੰਗ, ਠੇਕੇਦਾਰੀ ਰਾਇਲਟੀ ਤੇ ਹੋਰ ਖਰਚਿਆਂ ਤੋਂ ਬਿਨਾਂ, ਹਨਾ, ਤਾਂ 1 ਕਿੱਲੇ ਦਾ ਮੋਟਾ ਮੋਟਾ 86,000 ਰੁਪਿਆ ਬਣ ਗਿਆ 1 ਫੁੱਟ ਦਾ। ਹੁਣ ਜਿਹੜੇ ਵਾਹਣ 'ਚ 4-5 ਫੁੱਟ ਰੇਤ ਚੜ੍ਹਿਆ ਬਈ, ਤੁਸੀਂ ਚਾਰ ਨਾਲ ਹੀ ਲਾ ਲਓ, ਜਿਹੜੇ ਰੇਤੇ 'ਚ ਝੋਨਾ ਵੀ ਰਲਿਆ ਹੋਇਆ ਨਾ, ਉਹ ਨਹੀਂ ਵਿਕਦਾ, ਕੱਲਾ ਰੇਤੇ ਦੀ ਗੱਲ ਕਰਦੇ ਆ। 86,000 ਨੂੰ ਤੁਸੀਂ 4 ਫੁੱਟ ਨਾਲ, ਚਾਰ ਨਾਲ ਗੁਣਾ ਕਰ ਲਓ, 3,44,000 ਰੁਪਿਆ ਇੱਕ ਕਿੱਲੇ ਦਾ ਬਣ ਗਿਆ। ਜਿਹੜੇ ਜ਼ਿਮੀਂਦਾਰ ਕੋਲ 10 ਕਿੱਲੇ ਵਾਹਣ ਆ ਬਈ, 34 ਲੱਖ ਰੁਪਿਆ ਵੱਟ ਲਿਆ ਉਹਨੇ, ਸਮਝ ਲਓ। ਹੁਣ ਰੌਲਾ ਇਹ ਹੈ ਵੀ ਇਹ ਗੱਲ ਮਾਈਨਿੰਗ ਮਾਫੀਆ ਵੀ ਜਾਣਦਾ ਤੇ ਉਹਨੇ ਆਪਾਂ ਨੂੰ 5-7 ਹਜ਼ਾਰ ਤੋਂ ਵੱਧ ਦੇਣਾ ਨਹੀਂ, ਕਿਉਂਕਿ ਹਰੇਕ ਬੰਦੇ ਨੂੰ ਜਾਣਕਾਰੀ ਹੈ ਨਹੀਂ ਇਹਦੇ ਬੰਦੇ ਇਸ ਬਾਰੇ। ਹੁਣ ਇੱਥੇ ਕਿਸਾਨ ਜਥੇਬੰਦੀਆਂ ਅੱਗੇ ਆਉਣ, ਰੌਲਾ ਪਾਉਣ, ਸਰਕਾਰ ਵੀ ਦਖਲ ਦੇਵੇ। ਦੂਜੀ ਮੰਗ ਆ ਵੀ ਜਿਹੜਾ ਰੇਤਾ ਚੱਕਣ ਦੀ ਡੈਡਲਾਈਨ ਆ, ਉਹ ਵਧਾਈ ਜਾਵੇ, ਕਿਉਂਕਿ ਹਜੇ ਤਾਂ ਪਾਣੀ ਨਹੀਂ ਪੂਰਾ ਸੁੱਕਿਆ, ਹਨਾ। ਤੇ ਫਿਰ ਭਾਵੇਂ ਅਗਲੀ ਫਸਲ ਨਾ ਵੀ ਹੋਵੇ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਪੈਸਾ ਹੀ ਬਹੁਤ ਵੱਟਿਆ ਜਾਣਾ। ਤੇ ਹੁਣ ਪਿੰਡਾਂ ਦੀ ਸਾਰੀ ਜ਼ਮੀਨ ਦੇ ਕਾਰਟਲ ਬਣਨ, ਇਕੱਠਾ ਸੌਦਾ ਹੋਵੇ, ਕਿਉਂਕਿ ਇਕੱਲੇ ਇਕੱਲੇ ਕਿਸਾਨ ਨੂੰ ਤਾਂ ਠੇਕੇਦਾਰ ਦਵਾਲ ਹੀ ਨਹੀਂ ਤੇ ਸਿੱਧਾ ਰੇਤਾ ਕਿਸਾਨਾਂ ਤੋਂ ਵੇਚਿਆ ਨਹੀਂ ਜਾਣਾ। ਹੁਣ ਗੱਲ ਜਿਹੜੇ ਵਾਹਣ 'ਚ ਇਕੱਲੀ ਮਿੱਟੀ ਆ, 1.5 ਲੱਖ ਭੱਠੇ ਵਾਲੀ ਮਿੱਟੀ ਦਾ ਰੇਟ ਆ, ਜੇ 1 ਕਿੱਲੇ ਚੋਂ 1 ਫੁੱਟ ਚੱਕੀਏ ਤਾਂ 3.25 ਰੁਪਏ ਪ੍ਰਤੀ ਫੁੱਟ ਰੇਟ ਬਣਦਾ। ਜੇ ਰੇਤਾ ਤੇ ਮਿੱਟੀ ਮਿਕਸ ਵੀ ਹੈ ਨਾ, ਤਾਂ ਵੀ 2 ਰੁਪਏ ਫੁੱਟ ਰੇਟ ਹੈਗਾ ਮਿੱਟੀ ਦਾ। ਇਹ ਮਿੱਟੀ ਭਰਤ ਪਾਉਣ ਦੇ ਕੰਮ ਆਉਂਦੀ ਹੈ ਨਾ। ਗੱਲ ਵਿਚਾਰਨਯੋਗ ਆ, ਹੋ ਸਕਦਾ ਮੇਰਾ ਵਿਚਾਰ ਗਲਤ ਵੀ ਹੋਵੇ, ਪਰ ਤੁਹਾਨੂੰ ਕਿਵੇਂ ਲੱਗਿਆ ਇਹ ਆਪਣਾ ਵਿਚਾਰ ਜ਼ਰੂਰ ਦਿਓ, ਜਾਣਕਾਰੀ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਹਰਬਾਨੀ ਮਿੱਤਰੋ।